ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi zero zero one ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi zero zero one ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਹਾਂ ਸ਼ੀਲੂ ਬਾਹੂ ਅਕਬਰਪੁਰ ਤੇ ਦੀਪਕ ਕਾਸ਼ੀਪੁਰ ਬਾਰੇ, ਕਿਸ ਟੀਮ ਵਿੱਚ ਖੇਡਣਗੇ। ਸ਼ੀਲੂ ਪੰਜਾਬ 'ਚ ਖੇਡਣ ਜਾ ਰਿਹਾ ਪਹਿਲਾ Kabaddi cup ਵਿਆਹ ਤੋਂ ਬਾਅਦ ਦੋਸਤੋ। ਹਾਂਜੀ ਦੋਸਤੋ, ਅੱਜ Kabaddi cup ਹੋਣ ਜਾ ਰਿਹਾ ਪਿੰਡ Jandpur ਮੋਹਾਲੀ ਵਿਖੇ, ਜਿੱਥੇ ਕਬੱਡੀ ਓਪਨ ਦੇ ਮੈਚ ਹੋਣਗੇ। ਤਿੰਨ ਪਲੇਅਰ ਬਾਹਰੋਂ ਖੇਡਣਗੇ। ਪਹਿਲਾ ਇਨਾਮ ਇੱਕ ਲੱਖ ਇਕਵੰਜਾ ਹਜ਼ਾਰ, ਦੂਜਾ ਇਨਾਮ ਇੱਕ ਲੱਖ ਰੁਪਏ ਹੋਵੇਗਾ। ਬੈਸਟ ਰੇਡਰ ਅਤੇ ਜਾਫੀ ਨੂੰ ਬੁਲਟ ਦਿੱਤੇ ਜਾਣਗੇ। ਇਸ ਦਾ Live kabaddi ਤਿੰਨ ਸੌ ਪੈਂਹਠ ਤੇ ਦਿਖਾਇਆ ਜਾਵੇਗਾ। ਜੇਕਰ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਕਾਸ਼ੀਪੁਰ ਦੀ ਦੋਸਤੋ, ਜਿਸ ਵਿੱਚ ਦੀਪਕ ਕਾਸ਼ੀਪੁਰ, ਸ਼ੈਲੀ ਕਾਸ਼ੀਪੁਰ, ਰਵੀ ਦੋਹਰਾ, ਅੰਬਾ ਸੁਰ ਸਿੰਘ, ਸ਼ੀਲੂ ਬਾਹੂ ਅਕਬਰਪੁਰ ਇਹ ਪਲੇਅਰ ਖੇਡਣਗੇ ਦੋਸਤੋ। ਇਸ ਟੀਮ ਦੇ ਸਪਾਂਸਰ ਅਮਨ ਕੈਨੇਡਾ, ਗੁਰਦੀਪ ਜੀਰਕਪੁਰ, ਛਿੰਦਾ ਚਰਵਾਲ ਤੇ ਰਾਜ ਵੱਧਣੀ ਹੋਣਗੇ। ਇਹ ਸੀ ਦੋਸਤੋ ਆਪਣੇ ਕੋਲੇ ਹੁਣ ਤੱਕ ਦੀ ਸਭ ਤੋਂ ਵੱਡੀ ਟੀਮ ਦੀ ਅਪਡੇਟ। ਜੇਕਰ ਹੋਰ ਟੀਮ ਦੀ ਅਪਡੇਟ ਮਿਲੂਗੀ ਤਾਂ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਅਗਲੀ ਵੀਡੀਓ 'ਚ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਦਾ ਆਈਕਨ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ।